ਮੈਂ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਅੱਜ ਹਵਾਈ ਅੱਡੇ ਤੇ ਪਹੁੰਚੇ ਹਾਂ ਅਸੀਂ। ਇੱਥੇ ਡੈੱਡ ਬੋਡੀ ਰਿਸੀਵ ਕਰਕੇ ਅਸੀਂ ਪਰਿਵਾਰ ਨੂੰ ਸੌਂਪੀ ਆ। 51 ਸਾਲਾਂ ਦਾ ਜਿਹੜੇ ਵਿਅਕਤੀ ਸੀ ਜਿਹਦੀ ਡੈੱਡ ਬੋਡੀ ਆਈ ਆ, ਲੁਧਿਆਣਾ ਦੇ ਸਮਰਾਲਾ ਨਾਲ ਸੰਬੰਧਿਤ ਸੀਗਾ। ਡਾਕਟਰ ਐਸਪੀ ਸਿੰਘ ਓਬਰਾਏ ਜੀ ਦੀ ਸਰਪ੍ਰਸਤੀ ਹੇਠ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਇਹ ਡੈੱਡ ਬੋਡੀ ਭੇਜੀ ਗਈ ਸੀ ਤੇ ਟਰੱਸਟ ਵੱਲੋਂ ਜਿਹੜੀ ਇੱਥੇ ਏਅਰਪੋਰਟ ਤੋਂ ਮ੍ਰਿਤਕ ਸਰੀਰ ਭੇਜਣ ਲਈ ਫ੍ਰੀ ਐਂਬੂਲੈਂਸ ਸੇਵਾ ਸ਼ੁਰੂ ਕੀਤੀ ਆ, ਉਹਦੇ ਰਾਹੀਂ ਪਰਿਵਾਰ ਨੂੰ ਇਹ ਡੈੱਡ ਬੋਡੀ ਉਹਦੇ ਸਮਰਾਲੇ ਭੇਜੀ ਗਈ ਆ। ਇੱਥੇ ਤੁਹਾਡਾ ਨਾਂ ਕੀ ਆ ਤੇ ਤੁਸੀਂ ਕਿੱਥੋਂ ਆਏ ਜੇ ਇੱਥੇ ਏਅਰਪੋਰਟ ਤੇ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ, ਮੈਂ ਸਮਰਾਲੇ ਤੋਂ ਆਇਆ ਜੀ।
ਹਾਂਜੀ।
ਤੇ ਬੇਟਾ ਮੇਰਾ ਅਬੂ ਧਾਬੀ ਸੀਗਾ ਜੀ ਤੇ ਉਹਦੀ ਡੈਥ ਹੋ ਗਈ ਸੀ 22 ਜੂਨ ਨੂੰ। ਉਹਦੀ ਡੈੱਡ ਬੋਡੀ ਲੈਣ ਆਏ ਆ ਜੀ ਅਸੀਂ ਇੱਥੋਂ ਅੰਮ੍ਰਿਤਸਰੋਂ। ਅਸੀਂ ਓਬਰਾਏ ਸਾਹਿਬ ਜੀ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਮੇਰੀ ਨੂੰਹ ਹੈ ਜੀ, ਇਹਦਾ ਖਿਆਲ ਰੱਖਿਆ ਜਾਵੇ।